ਇਹੋ ਜਿਹੀ ਕਿਹੜੀ ਫਸਲ ਹੈ ਜਿਹੜੀ 4 ਤੋਂ 5 ਸਾਲਾਂ ਦੇ ਦਰਮਿਆਨ 2-2.5 ਲੱਖ ਰੁਪਈਆ ਇੱਕ ਪਾਸੇ ਵਾਲੇ ਲਾਏ ਹੋਏ ਸਾਨੂੰ ਦੇ ਜਾਂਦੇ ਨੇ? ਤੇ ਜੇ ਕਿਸੇ ਨੇ 10 ਕਿੱਲੇ, 15 ਕਿੱਲੇ ਲਾਏ ਹੋਣ ਤੇ ਉਹਨੂੰ 4-5 ਸਾਲਾਂ ਬਾਅਦ ਜਾ ਕੇ 20, 25, 30 ਲੱਖ ਰੁਪਏ ਦਾ ਫਾਇਦਾ ਹੋ ਜੇ ਜਾਂ 40 ਲੱਖ ਦਾ ਫਾਇਦਾ ਹੋ ਜੇ, ਤਾਂ ਇੱਕ ਤਰੀਕੇ ਨਾਲ ਉਹਦੀ FD ਹੋ ਜਾਂਦੀ ਹੈ। ਸੋ ਇਹ ਜੇ ਰੈਗੂਲਰ ਆਮਦਨ ਵੀ ਆਪਾਂ ਲੈਣੀ ਹੈ, ਖੇਤੀਬਾੜੀ ਵੀ ਆਪਾਂ ਕਰਨੀ ਹੈ, ਤਾਂ ਉਹਦੇ ਵਾਸਤੇ ਇਹ ਸਭ ਤੋਂ ਵਧੀਆ ਚੀਜ਼ ਹੈ। ਕਿਸਾਨ ਵੀਰੋ, ਮੈਂ ਪਹਿਲਾਂ ਗੱਲ ਕਰਾਂਗਾ ਸਫੈਦੇ ਦੀ। ਜਦੋਂ ਕਦੇ ਸਫੈਦਾ 1975-76 'ਚ, ਉਸ ਤੋਂ ਪਹਿਲਾਂ 60-65 'ਚ ਆਇਆ ਸੀ, ਤਾਂ ਇਹਦੇ ਬਾਰੇ ਬੜਾ ਮਸ਼ਹੂਰ ਸੀ ਕਿ ਪਾਣੀ ਬਹੁਤ ਪੀਂਦਾ ਹੈ, ਤੇ ਇਸੇ ਕਰਕੇ ਖੇਤਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿਤੇ ਕੋਈ ਸਫੈਦਾ ਨਹੀਂ ਹੈ। ਤੇ ਇਹ ਸਫੈਦੇ ਦੇ ਵਿੱਚ ਹੁਣ ਇਹ ਹੋਇਆ ਕਿ ਕਲੋਨਲ ਸਫੈਦਾ ਆ ਗਿਆ, ਇਹਦੀ ਪਿਉਂਦ ਤੋਂ ਬਣਦਾ ਇਹ, ਇਹ ਬੀਜ ਤੋਂ ਨਹੀਂ ਬਣਦਾ। ਸੋ ਇਹ ਸਫੈਦਾ ਪਾਣੀ ਨਹੀਂ ਪੀਂਦਾ। ਪੁਰਾਣਾ ਸਫੈਦਾ ਸੀ, ਇੱਥੇ ਜੇ ਕਿਤੇ ਲੱਗਿਆ ਵੀ ਹੋਵੇ ਤਾਂ ਤੁਸੀਂ ਦੇਖੋਗੇ ਉਹਦੀ ਜਿਹੜੀ ਜੜ ਸੀ ਉਹ ਥੱਲੇ ਨੂੰ ਜਾਂਦੀ ਸੀ, ਜਿੱਥੇ ਪਾਣੀ ਹੁੰਦਾ ਸੀ ਧਰਤੀ ਜਾ ਕੇ ਉੱਥੋਂ ਪਾਣੀ ਖਿੱਚਦੀ ਸੀ। ਪਰ ਇਹ ਜਿਹੜਾ ਹੁਣ ਸਫੈਦਾ ਆਇਆ ਹੈਗਾ, ਇਹ ਨਲਕਾ ਜੜ ਨਹੀਂ ਰਹੀ, ਸਾਈਡਾਂ ਤੇ ਜਿਵੇਂ ਖੰਭ ਹੁੰਦੇ ਨੇ ਪੰਛੀ ਦੇ, ਉਸ ਤਰ੍ਹਾਂ ਇਹਦੀ ਜੜ ਜਾਂਦੀ ਹੈ। ਕਲੋਨਲ ਸਫੈਦਾ ਹੈ ਐਗਰੋਫਾਰੈਸਟਰੀ ਵਾਸਤੇ। ਹੁਣ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨਾਂ ਨੇ ਸਾਨੂੰ ਇਹ ਦੱਸ ਦਿੱਤਾ, 4.5-5 ਸਾਲਾਂ ਦੇ ਵਿੱਚ ਇਹ 4.5 ਤੋਂ 5 ਕੁਇੰਟਲ ਦਾ ਹੋ ਜਾਂਦਾ। ਸਾਡੇ ਕੋਲ ਪਾਪੂਲਰ ਵੀ ਹੈ, ਪਰ ਪਾਪੂਲਰ ਕੁਝ ਖਾਸ ਥਾਵਾਂ ਤੇ ਲੱਗਦਾ। ਸਾਡੇ ਕੋਲ ਬਰਮਾ ਡੇਕ ਵੀ ਹੈ, ਉਹ ਵੀ ਕਿਸੇ ਖਾਸ ਥਾਂ ਤੇ ਲੱਗਦੀ ਹੈ। ਜਿਹੜਾ ਇਹ ਸਫੈਦਾ ਹੈ, ਇਹ ਹਰ ਇੱਕ ਥਾਂ ਤੇ ਲੱਗਦਾ। ਪਿੱਛੇ ਜੇ ਅਸੀਂ ਕੋਈ ਇੱਕ ਮੀਟਿੰਗ ਕੀਤੀ ਉਹਨਾਂ ਬੰਦਿਆਂ ਨਾਲ, ਉਹਨਾਂ ਕੰਪਨੀਆਂ ਨਾਲ ਜਿਹੜੇ ਸਫੈਦੇ ਨੂੰ ਵਰਤਦੇ ਨੇ, ਤੇ ਅਸੀਂ ਪੁੱਛਿਆ ਕਿ ਜੇ ਸਫੈਦਾ ਬਹੁਤ ਵੱਡੇ ਲੈਵਲ ਤੇ ਪੰਜਾਬ 'ਚ ਲੱਗ ਜੇ, ਇਹ ਤਾਂ ਨਹੀਂ ਹੋਏਗਾ ਕਿ ਸਫੈਦੇ ਦੀ ਬਾਅਦ ਦੇ ਵਿੱਚ ਕੀਮਤ ਨਹੀਂ ਰਹਿਣੀ? ਉਹਨਾਂ ਨੇ ਸਾਨੂੰ ਦੱਸਿਆ ਕਿ 15 ਸਾਲ ਦੀ ਤਾਂ ਸਾਡੀ ਗਰੰਟੀ ਹੈ। ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਪਲਾਈ ਵਗੈਰਾ ਬਣ ਰਹੀ ਹੈ, ਉਹਦਾ 70% ਜਿਹੜਾ ਹੈ ਸਮਾਨ ਉਹ ਆਸਟ੍ਰੇਲੀਆ ਤੋਂ ਮੰਗਾਇਆ ਜਾ ਰਿਹਾ। ਤੇ ਜੇ ਸਾਡੇ ਆਪਣੇ ਹੀ ਪੈਦਾ ਹੋਣਾ ਸ਼ੁਰੂ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੋ ਜਾਂਦੀ ਹੈ। ਤੇ ਜੇ ਆਪਾਂ 220 ਫੁੱਟ ਵਾਲੀ ਵੱਟ ਤੇ ਲਾ ਦਈਏ ਤਾਂ 45 ਬੂਟੇ ਲੱਗ ਜਾਂਦੇ ਨੇ, ਤੇ 45 ਬੂਟੇ ਸਾਨੂੰ 2-2.5 ਲੱਖ ਰੁਪਈਆ ਅੱਜ ਦੀ ਤਰੀਕ ਦੇ ਵਿੱਚ, ਜੇ 5 ਸਾਲਾਂ ਬਾਅਦ ਹੋਏਗਾ ਉਹ ਤਾਂ ਕਿੰਨਾ ਵੱਧ ਜਾਏਗਾ। ਸੋ ਇਹੋ ਜਿਹੀ ਕਿਹੜੀ ਫਸਲ ਹੈ ਜਿਹੜੀ 4.5 4 ਤੋਂ 5 ਸਾਲਾਂ ਦੇ ਦਰਮਿਆਨ ਇਹ 2-2.5 ਲੱਖ ਰੁਪਈਆ ਵੀ ਦੇ ਜਾਵੇ, ਨੁਕਸਾਨ ਵੀ ਸਾਡਾ ਕੋਈ ਨਾ ਕਰੇ, ਹਵਾ ਵੀ ਸਾਡੀ ਸਾਫ਼ ਕਰੇ, ਤੇ ਧਰਤੀ ਦਾ ਪਾਣੀ, ਜਿਵੇਂ ਹੁਣ ਤੁਹਾਡੇ ਮੀਂਹ ਪਿਆ ਹੈ, ਜੇ ਸਾਰੇ ਖੇਤਾਂ 'ਚ ਪੂਰੇ ਦਰਖਤ ਲੱਗੇ ਹੋਣ ਤਾਂ ਉਹ ਧਰਤੀ ਦਾ ਪਾਣੀ ਥੱਲੇ ਇੱਕਦਮ ਜੀਰ ਜਾਂਦਾ ਹੈ। ਦੂਜਾ ਇਹ ਹੈ ਕਿ ਪਹਿਲਾਂ ਆਪਾਂ ਸਫੈਦਾ ਜਾਂ ਹੋਰ ਕੋਈ ਦਰਖਤ ਇਸ ਕਰਕੇ ਨਹੀਂ ਸੀ ਲਾਉਂਦੇ ਵੱਟਾਂ ਦੇ ਉੱਤੇ ਕਿਉਂਕਿ ਉਹਦਾ ਛੌੜਾ ਪੈਂਦਾ ਸੀ। ਛੌੜਾ ਪੈਣ ਨਾਲ ਸਾਡੀ ਜਿਹੜੀ ਪੈਦਾਵਾਰ ਸੀ ਉਹ ਘਟਦੀ ਸੀ। ਸੋ ਹੁਣ ਸਾਨੂੰ ਖੇਤੀਬਾੜੀ ਯੂਨੀਵਰਸਿਟੀ ਨੇ ਦੱਸ ਦਿੱਤਾ ਕਿ ਜੇ ਤੁਸੀਂ ਪਹਾੜ ਦੱਖਣ ਵਾਲੀ ਜਿਹੜੀ ਤੁਹਾਡੀ ਵੱਟ ਹੈ ਖੇਤ ਦੀ ਦੋਨੇ ਪਾਸੇ, ਉਹਦੇ ਤੇ ਜੇ ਤੁਸੀਂ ਇਹ ਸਫੈਦਾ ਲਾ ਲੈਂਦੇ ਹੋ ਤਾਂ ਤੁਹਾਨੂੰ ਕੋਈ ਛੌੜਾ ਨਹੀਂ ਪੈਂਦਾ, ਉਹਦਾ ਤੁਹਾਡੀ ਖੇਤੀਬਾੜੀ ਦੇ ਉੱਤੇ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਸੂਰਜ ਜਿਹੜਾ ਹੈ ਉਹਨੇ ਚੜ੍ਹਦੇ ਵੱਲੋਂ ਚੜ੍ਹਨਾ, ਲਹਿੰਦੇ ਵਾਲੇ ਪਾਸੇ ਚਲੇ ਜਾਣਾ। ਤੋ ਇਸ ਕਰਕੇ ਛੌੜਾ ਪੈਣ ਵਾਲੀ ਜਿਹੜੀ ਸਮੱਸਿਆ ਸੀ ਉਹ ਹੁਣ ਖਤਮ ਹੋ ਗਈ ਹੈ।